ਕਰਦੇ ਹਾਂ। ਭਾਈ ਸਤੀ ਦਾਸ ਜੀ, ਮਤੀ ਦਾਸ ਜੀ, ਭਾਈ ਦਿਆਲਾ ਤੇ ਪੂਰਾ ਸਿੱਖ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਪਿਆ। ਇਸ ਯੂਨੀਵਰਸਿਟੀ ਵਾਸਤੇ ਸਭ ਤੋਂ ਪਹਿਲਾਂ ਜ਼ਰੂਰੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ। ਜਿਵੇਂ ਯੂਨੀਵਰਸਿਟੀ ਬਚਾਉਣ ਲਈ ਅੱਜ ਸਾਨੂੰ ਨਾਅਰਾ ਲਾਉਣਾ ਪੈ ਰਿਹਾ ਹੈ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਤੇ ਮੇਰੇ ਤੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਗੱਲ ਕਰੀ ਬਈ ਸਾਨੂੰ ਪਾੜਨ ਦਾ, ਤਾਰੋ ਪੀੜ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ, ਕਦੇ ਹਿਮਾਚਲੀਆਂ ਦੇ ਨਾਂ ਤੇ, ਕਦੇ ਹਰਿਆਣੇ ਵਾਲਿਆਂ ਦੇ ਨਾਂ ਤੇ, ਕਦੇ ਸਿੱਖਾਂ ਦੇ ਨਾਂ ਤੇ, ਕਦੇ ਹਿੰਦੂਆਂ ਦੇ। ਇੱਥੇ ਬਹੁਤ ਭਰਾਵਾਂ ਨੇ ਆਰਐਸਐਸ ਦੀ ਗੱਲ ਕਰੀ। ਮੈਂ ਬਹੁਤਾ ਸਿਆਣਾ ਤਾਂ ਨਹੀਂ, ਪਰ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਡਾ ਛੋਟਾ ਭਰਾ ਹੋਣ ਦੇ ਨਾਂ ਤੇ, ਉਹਨਾਂ ਨੂੰ ਤੁਲ ਨਾ ਦਿਓ। ਅਸੀਂ ਬਾਬੇ ਕੇ ਆ, ਉਹ ਬਾਬਰ ਕੇ ਆ। ਬਾਬੇ ਕਿਆਂ ਦਾ ਤੇ ਬਾਬਰ ਕਿਆਂ ਦਾ ਕਦੇ ਨਾ ਮੁਕਾਬਲਾ ਹੋਇਆ ਨਾ ਹੋਣਾ। ਸਾਡੇ ਪੁਰਖਿਆਂ ਨੇ ਜ਼ਾਲਮਾਂ ਦਾ ਮੂੰਹ ਭੰਨਿਆ, ਤੁਸੀਂ ਇਹ ਭੰਨਣ ਲਈ, ਉਹਨਾਂ ਦਾ ਮੂੰਹ ਭੰਨਣ ਲਈ ਤੁਸੀਂ ਤਿਆਰ ਬਰ ਤਿਆਰ ਬੈਠੇ ਹੋ। ਚਾਹੇ ਬੰਦੀ ਸਿੰਘਾਂ ਦੀ ਰਿਹਾਈ ਆ, ਚਾਹੇ ਯੂਨੀਵਰਸਿਟੀ ਬਚਾਉਣ ਦੀ ਗੱਲ ਆ, ਸੈਨੇਟ ਦੀਆਂ ਚੋਣਾਂ ਦੀ ਗੱਲ ਆ, ਸਾਰਿਆਂ ਨੂੰ ਸੋਚ ਕੇ ਵੇਖੋ। ਇੱਥੇ ਰੋਸ਼ਨ ਦਿਮਾਗ ਮੇਰੇ ਭੈਣ ਭਰਾ ਬੈਠੇ ਆ, ਇਹਨਾਂ ਨੂੰ ਇੱਕੋ ਚੀਜ਼ ਤੋਂ ਖਤਰਾ ਹੈ, ਚਾਹੇ ਆਰਐਸਐਸ ਹੈ, ਬੀਜੇਪੀ ਆ ਜਾਂ ਕੋਈ ਵੀ ਹੁਕਮਰਾਨ ਹੈ। ਔਰੰਗਜ਼ੇਬ ਤੋਂ ਲੈ ਕੇ ਜਿੰਨੇ ਵੀ ਆਏ, ਮੁਗਲ ਆਏ, ਅੰਗਰੇਜ਼ ਆਏ, ਬਹੁਤ ਸਾਰੇ ਆਏ, ਰੋਸ਼ਨ ਦਿਮਾਗਾਂ ਤੋਂ ਇਹਨਾਂ ਨੂੰ ਡਰ ਲੱਗਦਾ ਹੈ। ਰੋਸ਼ਨ ਦਿਮਾਗ ਉਹ ਆ ਜਿਹੜਾ ਇਹਨਾਂ ਦੀਆਂ ਚਾਲਾਂ ਤੋਂ ਬਚ ਕੇ ਚੱਲਦਾ ਹੈ, ਜਿਹੜਾ ਏਕਤਾ ਦੀ ਗੱਲ ਕਰਦਾ, ਆਪਦੇ ਹੱਕਾਂ ਦੀ ਗੱਲ ਕਰਦਾ। ਜਦੋਂ ਤੱਕ ਅਸੀਂ ਆਪਣੇ ਹੱਕ ਜਤਾਉਂਦੇ ਰਵਾਂਗੇ, ਆਪਦੇ ਹੱਕਾਂ ਲਈ ਲਾਮਬੰਦ ਹੁੰਦੇ ਰਵਾਂਗੇ, ਇਕੱਠੇ ਹੁੰਦੇ ਰਵਾਂਗੇ, ਇਹ ਮੋਰਚੇ ਲਾਉਂਦੇ ਰਵਾਂਗੇ, ਇਹ ਸੰਘਰਸ਼ ਕਰਦੇ ਰਵਾਂਗੇ, ਤੇ ਉਦੋਂ ਤੱਕ ਵਾਹਿਗੁਰੂ ਸਾਡੀ ਝੋਲੀ 'ਚ ਫਤਿਹ ਬਖਸ਼ਿਸ਼ ਕਰਦੇ ਰਹਿਣਗੇ। ਕਿਉਂਕਿ ਇਹ ਜਿਹੜੀਆਂ ਜਿੱਤਾਂ, ਇਹ ਸਾਨੂੰ ਖੈਰਾਤ 'ਚ ਨਹੀਂ ਮਿਲੀਆਂ। ਇਹ ਜਿਹੜੇ ਸੰਘਰਸ਼ ਹੈ, ਇਹ ਸਾਨੂੰ ਖੈਰਾਤ 'ਚ ਨਹੀਂ ਮਿਲੇ, ਇਹ ਸਰਬੰਸ ਵਾਰ ਕੇ ਮਿਲੇ ਆ। ਆਪਾਂ ਹੁਣ ਸ਼ਹੀਦੀ ਦਿਹਾੜੇ ਆ ਰਹੇ ਆ, ਸਾਰਿਆਂ ਨੇ ਸ਼ਹੀਦੀ ਦਿਹਾੜੇ ਮਨਾਉਣੇ ਆ। ਉਹਨਾਂ ਅੱਖਾਂ ਵੱਲ ਝਾਕ ਕੇ ਵੇਖਿਓ ਜਿਨ੍ਹਾਂ ਦੇ ਘਰਾਂ 'ਚ ਬਜ਼ੁਰਗ ਬੈਠੇ ਆ, ਜਿਹੜੇ ਵਿਛਾਉਣੇ ਨਹੀਂ ਵਿਛਾਉਂਦੇ, ਪੋਹ ਮਾਘ ਦੀ ਰਾਤ 'ਚ ਭੁੰਜੇ ਪੈਂਦੇ ਆ। ਉਹ ਜਜ਼ਬਾ ਹੈ ਤੁਹਾਡੇ 'ਚ, ਇਹਨਾਂ ਨੂੰ ਉਹਨਾਂ ਤੋਂ ਡਰ ਲੱਗਦਾ ਵੀ ਇਹ ਉਹਨਾਂ ਦੇ ਵਾਰਸ ਆ, ਇਹ ਗਦਰੀ ਕੂਕਿਆਂ ਦੇ ਵਾਰਸ ਆ, ਇਹ ਭਗਤ ਸਰਾਭਿਆਂ ਦੇ ਵਾਰਸ ਆ, ਇਹ ਸੰਤਾਂ ਦੇ ਵਾਰਸ ਆ, ਇਹ ਸਰਬੰਸ ਵਾਰਨ ਵਾਲਿਆਂ ਦੇ ਵਾਰਸ ਆ। ਬਾਕੀ ਸਾਨੂੰ ਅੱਡ ਕੋਈ ਨਹੀਂ ਕਰ ਸਕਦਾ ਭੈਣ ਭਰਾਵੋ।
ਇਹਨਾਂ ਦੀ ਕੋਈ ਤਾਕਤ ਨਹੀਂ ਸਾਨੂੰ ਅੱਡ ਕਰ ਦੇਣ, ਕਿਉਂਕਿ ਸਾਨੂੰ ਚੌਦਾਂ ਸੌ ਤੀਹ ਅੰਗਾਂ ਵਾਲੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇੱਕ ਕਰਤਾ। ਜੇ ਸਾਨੂੰ ਇੱਕ ਨਾ ਕੀਤਾ ਹੁੰਦਾ, ਨਾ ਕਰਨਾ ਹੁੰਦਾ, ਭਗਤਾਂ ਦੀ ਬਾਣੀ ਨਹੀਂ ਦਰਜ ਹੋਣੀ ਸੀ, ਸੰਤਾਂ ਦੀ ਬਾਣੀ ਨਹੀਂ ਹੋਣੀ ਸੀ, ਗੁਰੂਆਂ ਦੀ ਬਾਣੀ ਦਰਜ ਨਹੀਂ ਹੋਣੀ ਸੀ। ਦੱਸੋ ਕਿਹੜਾ ਤਬਕਾ ਜਿਸ ਨੂੰ ਗੁਰੂ ਨੇ ਗਲ ਨਾਲ ਨਹੀਂ ਲਾਇਆ, ਜਿਸ ਨੂੰ ਸਤਿਕਾਰ ਨਹੀਂ ਦਿੱਤਾ, ਪਿਆਰ ਨਹੀਂ ਦਿੱਤਾ। ਇਸ ਕਰਕੇ ਅਸੀਂ ਵੰਡੀਆਂ ਤੋਂ ਬਹੁਤ ਗਾਂਹ ਦੀਆਂ ਗੱਲਾਂ ਕਰਨ ਵਾਲੇ ਆ। ਅਸੀਂ ਬਾਣੀ ਪੜ੍ਹਨ ਵਾਲੇ ਲੋਕ ਆ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ, ਅਸੀਂ ਲੰਗਰ ਲਾਉਣ ਵਾਲੇ ਲੋਕ ਆ। ਇਸ ਕਰਕੇ ਬੇਨਤੀ ਆ ਤੁਹਾਨੂੰ, ਤੁਹਾਡੇ ਮੋਰਚੇ ਨੂੰ ਕੁਝ ਨਹੀਂ ਹਰਾ ਸਕਦਾ। ਬੰਦੀ ਸਿੰਘ ਵੀ ਰਿਹਾਅ ਹੋਣਗੇ, ਬੁੱਧੀਜੀਵੀ ਵੀ ਰਿਹਾਅ ਹੋਣਗੇ, ਵਿਦਿਆਰਥੀ ਦੇ ਆਗੂ ਜਿਹੜੇ ਜੇਲ੍ਹਾਂ 'ਚ ਡੱਕੇ ਆ, ਮਜ਼ਦੂਰ ਆਗੂ ਆ, ਕਿਸਾਨ ਆਗੂ ਆ, ਅਸੀਂ ਵੀ ਪਰਚੇ ਭੁਗਤਦੇ ਆ। ਇਹ ਤਾਂ ਛੋਟੇ ਛੋਟੇ ਹੱਥ ਟੋਕੇ, ਇਹ ਤਾਂ ਆਪਣੇ ਇਮਤਿਹਾਨ ਹੈ। ਜਿਵੇਂ ਤੁਸੀਂ ਨਹੀਂ ਦੇਂਦੇ, ਆ ਸਮੈਸਟਰ ਦਾ ਪੇਪਰ ਆ ਗਿਆ, ਆ ਫਲਾਨਾ ਆ ਗਿਆ, ਢੀਂਕਾ ਆ ਗਿਆ। ਅਸੀਂ ਇਹ ਲੜਾਈਆਂ ਭਰਾਵੋ ਲੜੀਆਂ, ਲੜਦੇ ਆ ਰਹੇ ਆ। ਤੁਹਾਨੂੰ ਮੈਂ ਆਪਦੀ ਗੱਲ ਸੁਣਾ ਕੇ ਮੈਂ ਮਾਫੀ ਮੰਗ ਲੂੰਗਾ। ਮੈਂ ਯੂਨੀਵਰਸਿਟੀ ਪੜ੍ਹਦਾ ਸੀ ਬੇਟਾ, ਬੀਕਾਨੇਰ ਲਾ ਕਰਨ ਜਾ ਵੜਿਆ। ਮੈਨੂੰ ਵੀ ਚਾਅ ਸੀ, ਕਿਉਂਕਿ ਕੁਝ ਮਜਬੂਰੀਆਂ ਕਰਕੇ ਬਾਬਾ ਜੀ ਮੈਂ ਪੜ੍ਹਾਈ ਵਿੱਚੇ ਛੁੱਟ ਗਈ ਸੀ। ਜਦੋਂ ਮੈਂ ਪੈਰਾਂ ਸਿਰ ਹੋਇਆ, ਮੈਂ ਆਖਿਆ ਯਾਰ ਮੈਂ ਘੱਟ ਪੜ੍ਹਿਆ ਸਾਰੇ ਟੱਬਰ ਚੋਂ, ਮੈਂ ਵੀ ਪੜ੍ਹ ਲਾਂ ਚਾਰ ਅੱਖਰ। ਮੈਂ ਆਪਦੀ ਮਜ਼ਦੂਰੀ ਦਿਹਾੜੀ ਕਰਕੇ ਮੈਂ ਪੜ੍ਹਾਈ ਸ਼ੁਰੂ ਕੀਤੀ, ਕਿਰਤ ਕਰਦਾ, ਮੈਂ ਛੋਟਾ ਚਾਰ ਕੁ ਕਿੱਲਿਆਂ ਵਾਲਾ ਕਿਸਾਨ ਹਾਂ। ਉਸ ਯੂਨੀਵਰਸਿਟੀ ਨੇ ਬੇਟਾ ਲਾ ਆਫ ਕ੍ਰਾਈਮ ਦੇ ਪੇਪਰ ਚੋਂ ਛੇ ਸੌ ਬੱਚਾ ਫੇਲ ਕਰਤਾ। ਤੇ ਬਾਹਲੇ ਬੰਦੇ ਕਹਿੰਦੇ ਚੰਗਾ ਹੋ ਗਿਆ ਜਦੋਂ ਤੁਸੀਂ ਪੜ੍ਹੇ ਨਹੀਂ ਫੇਲ ਹੋ ਗਏ, ਪਰ ਅਸੀਂ ਫੇਲ ਨਹੀਂ ਸੀ। ਆਰਟੀਆਈ ਪਾਈ, ਪੇਪਰ ਕੱਢ ਕੇ ਇਹਨਾਂ ਦੇ ਜੱਜ ਦੇ ਮੂਹਰੇ ਰੱਖਤੇ। ਉਹ ਆਂਹਦੀ ਦੱਸੋ ਕੀ ਚਾਹੁੰਦੇ ਹੋ? ਮੈਂ ਕਿਹਾ ਤੁਸੀਂ ਪੇਪਰ ਪੜ੍ਹ ਲਓ ਜੱਜ ਸਾਹਿਬ, ਜੇ ਅਸੀਂ ਪਾਸ ਹੋਣ ਦੇ ਯੋਗ ਹਾਂ ਤਾਂ ਕਰ ਦਿਓ, ਨਹੀਂ ਸਾਨੂੰ ਫੇਲ ਕਰ ਦਿਓ। ਬੇਟੇ ਉਹਨੇ ਸਾਡਾ ਪੇਪਰ ਪੜ੍ਹਿਆ, ਸਾਨੂੰ ਫਾਈਨਲ ਈਅਰ ਦੇ ਐਗਜ਼ਾਮਾਂ 'ਚ ਬਿਠਾਤਾ। ਉਹਨੂੰ ਲੱਗਿਆ ਵੀ ਇਹਨਾਂ ਨੇ ਲਿਖਿਆ। ਮੈਂ ਦੱਸ ਦਿਓ ਜੀ ਇਹਦੇ 'ਚ ਕੀ ਨਹੀਂ ਲਿਖਿਆ। ਬਾਈ ਜੀ ਸਾਨੂੰ ਫਾਈਨਲ 'ਚ ਬਿਠਾਤਾ। ਉੱਥੇ ਵੀ ਆਰਐਸਐਸ ਦਾ ਬੰਦਾ ਸੀਗਾ ਜਿਹੜਾ ਵੀਸੀ ਸੀਗਾ। ਜਦੋਂ ਮੈਂ ਉੱਥੇ ਜਾ ਕੇ ਧਰਨਾ ਲਾ ਲਿਆ, ਸਤਵੰਜਾ ਬੰਦੇ ਸੀ ਮੇਰੇ ਨਾਲ ਬੇਟੇ, ਸਤਵੰਜਾ ਸਿਰਫ। ਉਹ ਮੈਨੂੰ ਅੰਦਰ ਸੱਦ ਕੇ ਆਂਹਦਾ ਆ ਜਾ, ਤੈਨੂੰ ਪਾਸ ਕਰ ਦੇਣਾ, ਤੇਰੇ ਬੇਲੀਆਂ ਨੂੰ ਕਰ ਦੇਣਾ। ਉੱਥੇ ਕੋਈ ਤਾਂ ਕਿਸੇ ਸੈੱਲ ਦਾ ਸੀ, ਕੋਈ ਕਿਸੇ ਦਾ ਸੀ, ਕੋਈ ਰਾਜਨੀਤੀ ਦਲ ਦੇ ਵੀ ਹੁੰਦੇ ਵਿੱਚ ਬੰਦੇ। ਉਹ ਆਂਹਦਾ ਤੂੰ ਪਾਸ ਹੋ ਜਾ, ਪੰਜਾਬ ਤੋਂ ਆਇਆ, ਤੈਨੂੰ ਝੱਲਣਾ ਨਹੀਂ ਕਿਸੇ ਨੇ। ਮੈਂ ਕਿਹਾ ਮੈਂ ਇਹ ਜਿਹੀ ਡਿਗਰੀ ਨਹੀਂ ਲੈਣੀ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਕੇਸ ਲੜਿਆ, ਉਹ ਸਤਵੰਜਾ ਚੋਂ ਵੀ ਅਸੀਂ ਦੋ ਰਹਿ ਗਏ, ਇੱਕ ਮਾਨਸਾ ਦਾ ਮਾਇਨਾ ਦਾ ਮੁੰਡਾ ਤੇ ਦੂਜਾ ਮੈਂ। ਦੋ ਹਜ਼ਾਰ ਇੱਕੀ ਚ ਡਿਗਰੀ ਮਿਲੀ, ਪਰ ਉਹਦੀ ਪੁੱਗਤ ਸੀ। ਅਸੀਂ ਪੜ੍ਹ ਕੇ ਲਈ, ਡਾਂਗ ਨਾ ਲਈ, ਅਣਖ ਨਾਲ ਲਈ। ਇਹ ਚੀਜ਼ ਦਾ ਮਹੱਤਵ ਆ।
ਸਤਿ ਸ੍ਰੀ ਅਕਾਲ। ਹੋਰ ਪੁੱਤ, ਕੋਈ ਡਿਗਰੀ ਨਾਲ ਮੈਂ ਕੋਈ ਪ੍ਰੈਕਟਿਸ ਨਹੀਂ ਕਰਦਾ, ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਬਹੁਤ ਸਾਰੇ ਰੋਸ਼ਨ ਦਿਮਾਗ ਹੁੰਦੇ ਆ ਜਿਹੜੇ ਅਨਪੜ੍ਹ ਬੰਦੇ ਬਹੁਤ ਕੁਝ ਸਿਰਜਦਾ, ਯਾਨੀ ਕਿ ਸਿਰਜ ਗਏ, ਬਹੁਤ ਕੁਝ ਲਿਖ ਗਏ, ਬਹੁਤ ਸਾਰੀ ਸੇਵਾ ਇੱਥੇ ਬੰਦੀ ਸਿੰਘਾਂ 'ਚ ਕਰੀ ਜਾਂਦੇ ਆ। ਇਤਿਹਾਸਕਾਰ ਵੀ ਆ ਅਨਪੜ੍ਹ। ਕੱਲਾ ਡਿਗਰੀ ਨਾਲ ਕੋਈ ਗੱਲ ਨਹੀਂ ਹੁੰਦੀ, ਗੱਲ ਜਜ਼ਬੇ ਨਾਲ ਹੁੰਦੀ ਆ। ਜੇ ਐਵਰੈਸਟ ਦੀ ਚੋਟੀ ਤੇ ਲੱਤਾਂ ਬਾਹਾਂ ਤੋਂ ਬਿਨਾਂ ਚੜ੍ਹਿਆ ਜਾ ਸਕਦਾ ਤੇ ਸਾਰਾ ਕੁਝ ਹੀ ਸਰ ਹੋ ਸਕਦਾ। ਇਸ ਕਰਕੇ ਯੂਨੀਵਰਸਿਟੀ ਵੀ ਪੰਜਾਬ ਦੀ ਆ, ਚੰਡੀਗੜ੍ਹ ਵੀ ਪੰਜਾਬ ਦਾ। ਜਦੋਂ ਅਸੀਂ ਅੱਜ ਬਾਈ ਜੀ ਧਰਨੇ ਤੇ ਆਏ, ਸਾਡੇ ਕੁਝ ਕਹਿੰਦੇ ਬੰਦੇ ਜਦੋਂ ਤਿੰਨ ਸੌ ਕਿਲੋਮੀਟਰ ਤੋਂ ਆਏ ਆ ਬਾਈ ਜੀ, ਮਲੋਟ ਲਾਗੇ ਪਿੰਡ ਆ ਸਾਡਾ ਆਲਮ ਵਾਲਾ, ਆਹਦੇ ਯਾਰ ਨੇੜੇ ਰੱਖ ਲਿਆ ਕਰੋ ਧਰਨਾ, ਖਰਚਾ ਵੀ ਲੱਗਦਾ, ਨਾਲੇ ਤਾਂ ਬੰਦੇ ਦਾ ਕੰਮ ਛਡਾਉਣੇ, ਨਾਲੇ ਹਜ਼ਾਰ ਰੁਪਈਆ ਬਾਈ ਜੀ ਲੱਗ ਜਾਂਦਾ ਇੱਕ ਦਾ। ਉਹ ਆਹਦੇ ਯਾਰ ਨੇੜੇ ਰੱਖ ਲਿਆ ਕਰੋ। ਮੈਂ ਕਿਹਾ ਨਹੀਂ ਯਾਰ, ਅੱਜ ਵਾਲਾ ਧਰਨਾ ਸਹੀ ਰੱਖਿਆ। ਆਹਦੇ ਕਿਉਂ? ਮੈਂ ਅਸੀਂ ਚੰਡੀਗੜ੍ਹ ਤੇ ਹੱਕ ਥੋੜਾ ਛੱਡਣਾ, ਚੰਡੀਗੜ੍ਹ ਸਾਡਾ, ਸਾਡੇ ਪਿੰਡ ਉਜਾੜ ਕੇ ਬਣਿਆ, ਸਰਪੰਚ ਸਾਹਿਬ ਬੋਲ ਕੇ ਗਏ ਆ। ਉਹ ਭਰਾਵਾ, ਸੁਪਨਾ ਹੀ ਲੈਣਾ ਛੱਡ ਦਿਓ। ਅਸੀਂ ਤਾਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਮੰਗਦੇ ਆ, ਅਸੀਂ ਤਾਂ ਆਪਦੇ ਝੰਡੇ ਕਾਬਲ ਕੰਧਾਰ ਤੇ ਹੀ ਚਲਾਉਣੇ ਚਾਹੁੰਦੇ ਆ, ਤੇ ਤੁਸੀਂ ਆਹਨੇ ਚੰਡੀਗੜ੍ਹ ਲੈ ਲਾਂਗੇ। ਮੋਦੀ ਮਾਦੀ ਕਈ ਆਏ ਕਈ ਤੁਰ ਗਏ, ਕੋਈ ਨਹੀਂ, ਬੇਫਿਕਰ ਹੋ ਜਾਓ ਤੁਸੀਂ, ਆਵਾਜ਼ ਮਾਰਿਆ ਕਰੋ, ਇਕੱਠੇ ਰਹੋ। ਤੁਸੀਂ ਸਾਡੇ ਜਿਹੜੇ ਨਾ ਪੁੱਤ ਸਿਪਾਹੀ ਹੋ ਮੇਨ, ਅਸੀਂ ਤਾਂ ਤੁਹਾਡੇ ਮਗਰਲੇ ਹੀ ਐ। ਤੇ ਬੇਫਿਕਰ ਹੋ ਜਾਓ, ਚਾਹੇ ਸਾਡੀਆਂ ਬੱਚੀਆਂ ਬੈਠੀਆਂ, ਭਰਾ ਬੈਠੇ ਆ, ਜਮਾਂ ਨੱਕ 'ਚ ਨਕੇਲ ਪਾ ਲਾਂਗੇ, ਬੇਫਿਕਰ ਹੋ ਜਾਓ। ਸਾਡੇ ਪੁਰਖਿਆਂ ਨੇ ਬੋਤੀਆਂ ਕੁੱਟੀਆਂ ਝੱਟਿਆਂ ਤੇ ਸਾਰਾ ਕੁਝ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।